पाई <inku> साई

ਇਹ ਤੇ ਦਾਰੋ ਇੱਥੇ ਪਿੱਛੇ ਕਰੋ ਨਾ ਤੇ ਆਈ ਦੇ ਪਿੱਛੇ ਬੋ ਓਕੇ ਕਰੋ ਯਾਰ ਲੈ ਬੋ ਯਾਰ ਕਿੱਥੇ ਲੈ ਕੇ ਅੱਗੇ ਕਰ ਬੋ ਨਾ ਇਹ ਬਾਈਟੀ ਪਰ ਕਰਿਆ ਯਾਰ ਹਾਂਜੀ ਬਾਈ ਗੁਰੂ ਠੱਡੇ ਚਰਨਾ ਚ ਹਾਜ਼ਰੀ ਭਰਨ ਆਏ ਜੀ ਕਾਫੀ ਚਿਰਤਾ ਮਨਛਾਸੀ ਸਰਦਾ ਸੀ ਔਰ ਬਾਈ ਗੁਰੂ ਦੀ ਮੇਰ ਹੋਈ ਅੱਜ ਉਹਦੇ ਹੁਕਮ ਨਾਲ ਅੱਜ ਇੱਥੇ ਆਏ ਆਂ ਸੰਗਤਾਂ ਦੇ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਕਮਕ ਮस्तक ਹੋਣ ਲਈ ਆਏ ਆਏ ਬਸ ਹੋਰ ਕੋਈ ਗੱਲ ਨਹੀਂ ਅ ਬਸ ਸਰਦਾ ਨਾਲੀ ਉਹਦੇ ਅਰਦਾਸ ਕਰਨ ਲਈ ਆਏ ਜੀ ਸਰ ਪੰਜਾਬ ਦੇ ਖੋੜੀ ਨੱਕ ਦੀ ਬੀਤ ਤੱਕ ਚੋੜੀ ਰੱਖੀ ਜਾਵੇ ਚੋੜੀ ਜਾ ਆਪਾਂ ਸਾਰੇ ਇਹੋ ਕਹਿੰਨੇ ਜੀ ਪਈ ਕੋਸ਼ਿਸ਼ ਕਰਨੀ ਚਾਹੀਦੀ ਹੈ ਵੱਤ ਵੱਤ ਇਸ ਲਤ ਤੋਂ ਬਚਾ ਜਾਵੇ ਜਿੰਨਾ ਔਰ ਸਾਰਿਆਂ ਨੂੰ ਆਪਾਂ ਨੂੰ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ ਔਰ ਜਿੰਨਾ ਹੋ ਸਕੇ ਉਹਨਾਂ ਤੇ ਆਖ ਰੱਖਣੀ ਚਾਹੀਦੀ ਹੈ ਉਹਨਾਂ ਦਾ ਸਾਥ ਦੇਣਾ ਚਾਹੀਦਾ ਸਾਰਾ ਕੁਝ ਰਲ ਮਿਲ ਕੇ ਹੁੰਦਾ ਨਾ ਇਕੱਲੀ ਸਰਕਾਰ ਕਰ ਸਕਦੀ ਹੈ ਨਾ ਇਕੱਲਾ ਸਮਾਜ ਕਰ ਸਕਦਾ ਸਾਰਿਆਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਪੈਂਦਾ ਹੌਲੀਵੁੱਡ ਬਹੁਤ ਵੱਡੇ ਬਜਟਾਂ ਕਿਲੋ ਮਿਲੀਕਾਰ ਨੂੰ ਸਮੇਂ ਦੇ ਇੱਕ ਹੁਣ ਪੜਿਆ ਬਹੁਤ ਬਹੁਤ ਤਰੱਕੀ ਕਰ ਰਿਹਾ ਜੀ ਸਾਡਾ ਸਾਡੀ ਇੰਡਸਟਰੀ ਫਿਲਮ ਇੰਡਸਟਰੀ ਬਹੁਤ ਤਰੱਕੀ ਕਰ ਰਹੀ ਹੈ ਔਰ ਦਿਨੋ ਦਿਨ ਅਚੀਆਂ ਅਚੀਆਂ ਫਿਲਮਾਂ ਬਣ ਰਹੀਆਂ ਤੁਸੀਂ ਵੇਖ ਹੀ ਰਹੇ ਹੋ ਵੱਡੇ ਬਜਟ ਹੋ ਗਏ ਨੇ ਔਰ ਸਾਡੀ ਵੀ ਆਉਣ ਵਾਲੇ ਸਮੇਂ ਚ ਅਗਲੇ 16 ਤਰੀਕ ਨੂੰ ਇੱਕ ਬਹੁਤ ਅੱਛੀ ਫਿਲਮ ਆ ਰਹੀ ਹੈ ਸ਼ੌਂਕੀ ਸਰਦਾਰ ਅ ਅਸੀਂ ਮੈਂ ਕੋਕੂ ਬੱਬੂ ਮਾਨਵੀਰ ਤੇ ਛੋਟਾ ਵੀਰ ਗੁਰੂ ਰੰਦਾਵਾ ਅਸੀਂ ਸਾਰੇ ਇਕੱਠੇ ਆ ਉਹਦੇ ਵਿੱਚ ਔਰ ਉਮੀਦ ਹੈ ਸਾਨੂੰ ਸਾਰਿਆਂ ਨੂੰ ਪਸੰਦ ਆਏ। ਇਸ ਫਿਲਮਾਂ ਬਹੁਤ ਕੀਤੀ ਹੈ ਹੁਣ ਤੱਕ ਕਿਹੜਾ ਰੋਲ ਹੈ ਜਿਹੜਾ ਦਿਲ ਦੇ ਸਭ ਤੋਂ ਗਰੀਬ ਹੈ ਜਾਂ ਕਰਨਾ ਚਾਹੁੰਦਾ ਹੋ ਕਰ ਨਹੀਂ ਸਕੇ। ਅ ਵੈਸੇ ਤਾਂ ਹਰ ਫਿਲਮੀ ਜਦੋਂ ਕਰੀਦੀ ਹੈ ਉਹਨੂੰ ਚੰਗਾ ਸਮਝ ਕੇ ਕਰੀਦੀ ਹੈ ਲੇਕਿਨ ਅੱਜ ਤੱਕ ਜੱਟ ਜਿਉਣਾ ਮੋਡ ਮੈਨੂੰ ਬਹੁਤ ਪਸੰਦ ਹੈ। ਔਰ ਬਦਲਾ ਜੱਟੀ ਦਾ ਹੋਰ ਕਈ ਫਿਲਮਾਂ ਹੈਗੀਆਂ ਜਿਸ ਤਰ੍ਹਾਂ ਸਕੰਦਰਾ ਫਿਲਮ ਦਾ ਕਰੈਕਟਰ ਬਹੁਤ ਪਸੰਦ ਆਇਆ। ਜੱਟ ਤੇ ਜ਼ਮੀਨ ਇਹ ਫਿਲਮਾਂ ਬਹੁਤ ਪਸੰਦ ਨੇ ਔਰ ਆਉਣ ਵਾਲੇ ਸਮੇਂ 'ਚ ਜੇ ਕਦੇ ਸਰਦਾਰ ਹਰੀ ਸਿੰਘ ਨੜੂ ਤੇ ਫਿਲਮ ਬਣੇ ਬੜੀ ਖੁਸ਼ੀ ਨਾਲ ਕਰੀਏ ਤਾਂ ਉਹ ਉਹ ਬੜਾ ਤਮੰਨਾ ਹੈ ਕਿ ਉਸ ਤਰ੍ਹਾਂ ਦਾ ਕਰੈਕਟ ਕਰੀ ਦੇ ਸਕਕਾਰੀ ਲਾਸਟ ਲਾਸਟ ਕਦੋਂ ਆ ਰਿਹਾ ਪਾਰ ਉਹਦਾ ਇਹ ਅਗਲਾ ਪਾਰ ਤੇ ਤਿਆਰੀ ਹੋ ਰਹੀ ਹੈ ਲਿਖਣ ਵਾਲਾ ਕੰਮ ਹੋ ਰਿਹਾ ਕੀ ਸਾਬ ਤਿੰਨ ਵੀਰਿਆਂ ਦੇ ਤੁਸੀਂ ਪਸੰਦੀਦਾ ਆਧਾਰ ਹੋ ਖਰਾਸ ਕੀ ਆ ਤੇ ਤੰਦਰੁਸਤੀ ਦਾ 기ਰਾਜ ਹੈ ਬਿਜ਼ਨਸ ਬੰਦਾ ਕੀ ਹੈ ਜੀ ਬਿਜ਼ਨਸ ਬੰਦਾ ਬਸ ਇਹਦਾ ਤਾਂ ਇਹੀ ਹੈ ਕਿ ਸਾਰਿਆਂ ਦਾ ਪਿਆਰ ਮਿਲ ਰਿਹਾ ਹੈ ਉਹੀ ਸਭ ਤੋਂ ਵੱਡੀ ਖੁਰਾਕ ਹੈ ਸਾਰੇ ਮਿੱਟੀ ਪਾਪ ਬੰਦਦੇ ਨੇ ਇਸ ਤਰ੍ਹਾਂ ਤੁਸੀਂ ਸਾਰੇ ਵੀਰ ਇੰਨਾ ਪਿਆਰ ਕਰਦੇ ਹੋ ਸਭ ਤੋਂ ਵੱਡੀ ਖੁਰਾਕ ਤੇ ਹੀ ਹੈ ਔਰ ਬਾਕੀ ਉਸ ਸ਼ੇਨ ਸ਼ਾਹ ਦੇ ਚਰਨਾਂ ਦੇ ਵਿੱਚ ਹਮੇਸ਼ਾ ਅਰਦਾਸਾਂ ਬੇਨਤੀਆਂ ਕਰਦੇ ਰਹਿੰਦਾ ਹੈ ਅਸਲੀ ਤਾਂ ਉਹਦੀ ਮਿਹਰ ਨਾਲ ਹੀ ਹੁੰਦਾ ਹੈ ਸਭ ਕੁਝ ਆਸਟ੍ਰੇਲੀਆ ਜਾਂਦਾ ਕਰੀ ਬਹੁਤ ਬਹੁਤ ਸ਼ੁਕਰੀਆ